ਪੈਲਸ ਵਿੱਚ ਸਾਰਾ ਕੁਝ ਤਿਆਰ ਸੀ, ਰਿਸ਼ਤੇਦਾਰ ਤੇ ਮਹਿਮਾਨ ਵੀ ਆ ਗਏ ਸੀ, ਪਰ ਬਰਾਤ ਆਈ ਹੀ ਨਹੀਂ। ਅਕਸਰ ਹੀ ਸਿਆਣੇ ਕਿਹਾ ਕਰਦੇ ਸੀ ਕਿ ਵਿਆਹ ਦੋ ਇਨਸਾਨਾਂ ਦਾ ਨਹੀਂ, ਸਗੋਂ ਦੋ ਪਰਿਵਾਰਾਂ ਦਾ ਮੇਲ ਹੁੰਦਾ ਏ। ਪਰ ਅੱਜਕੱਲ੍ਹ ਤਾਂ ਵਿਆਹ ਵਰਗੇ ਪਵਿੱਤਰ ਰਿਸ਼ਤੇ ਨੂੰ ਵੀ ਲੋਕਾਂ ਨੇ ਵਪਾਰ ਬਣਾ ਲਿਆ ਏ। ਦਰਅਸਲ ਇਸ ਵਿਆਹ ਵਿੱਚ ਸਾਰਾ ਪ੍ਰਬੰਧ ਕੀਤਾ ਹੋਇਆ ਸੀ, ਬਰਾਤ ਦੀ ਉਡੀਕ ਹੋ ਰਹੀ ਸੀ, ਪਰ ਵਿਆਹ ਵਾਲੇ ਮੁੰਡੇ ਨੇ ਐਨ ਮੌਕੇ ਤੇ ਆ ਕੇ 50 ਲੱਖ ਦੀ ਡਿਮਾਂਡ ਰੱਖ ਦਿੱਤੀ। ਦਰਅਸਲ ਮੰਗਣਾ ਹੋਣ ਤੋਂ ਬਾਅਦ ਮੁੰਡੇ ਦੀ ਦਾਜ ਦੀ ਡਿਮਾਂਡ ਹੋਰ ਵੱਧ ਗਈ। ਪਹਿਲਾਂ 30 ਲੱਖ ਰੁਪਏ ਵਿੱਚ ਗੱਲ ਹੋਈ ਸੀ ਤੇ ਵਿਆਹ ਵਾਲੇ ਦਿਨ ਮੁੰਡਾ ਕਹਿੰਦਾ 20 ਲੱਖ ਹੋਰ ਦਿਓ। ਪੈਸੇ ਨਾ ਦੇਣ ਤੇ ਬਰਾਤ ਕੁੜੀ ਨੂੰ ਵਿਆਹੁਣ ਹੀ ਨਹੀਂ ਆਈ, ਬਸ ਆਉਣ ਦੇ ਲਾਰੇ ਹੀ ਲਾਈ ਗਏ। ਜਿਸ ਤੋਂ ਬਾਅਦ ਕੁੜੀ ਵਾਲਿਆਂ ਨੇ ਪੁਲਿਸ ਸਟੇਸ਼ਨ ਵਿੱਚ ਰਿਪੋਰਟ ਲਿਖਵਾਈ। ਮੁੰਡਾ ਵੀ ਯੂਪੀ ਪੁਲਿਸ ਵਿੱਚ ਕਾਂਸਟੇਬਲ ਏ। ਸੋ ਕੀ ਸਿਰਫ ਪੈਸਾ ਹੀ ਸਭ ਕੁਝ ਰਹਿ ਗਿਆ ਏ? ਕਿਉਂਕਿ ਨਿਭਾਈ ਤਾਂ ਜੀਵਨ ਸਾਥੀ ਨਾਲ ਜਾਂਦੀ ਏ, ਪੈਸਾ ਤਾਂ ਇੱਕ ਨਾ ਇੱਕ ਦਿਨ ਖਤਮ ਹੋਣਾ ਹੁੰਦਾ ਏ। ਸੋ ਚੰਗਾ ਹੋਇਆ ਰਿਸ਼ਤਾ ਟੁੱਟ ਗਿਆ, ਨਹੀਂ ਤਾਂ ਵਿਆਹ ਤੋਂ ਬਾਅਦ ਕੁੜੀ ਦੀ ਜ਼ਿੰਦਗੀ ਨਰਕ ਬਣ ਜਾਣੀ ਸੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।